ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਕਰਨਗੇ ਵੱਡਾ ਐਕਸ਼ਨ। ਰਗੜੇ ਲਾਏ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਆਪਣੀ ਸਪੀਚ ਦੇ ਵਿੱਚ। ਪਹਿਲਾਂ ਆਪਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਗੱਲ ਸੁਣਦੇ ਹਾਂ ਜੀ।
ਮੈਂ ਤੁਹਾਡੇ ਸਾਹਮਣੇ ਖੜਾ, ਮੇਰਾ ਕੋਈ ਦਾਦਾ, ਮੇਰਾ ਕੋਈ ਮਾਮਾ, ਮੇਰਾ ਕੋਈ ਚਾਚਾ, ਨੋ, ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ। ਅਚਾਨਕ ਜਜ਼ਬਾ ਹੋ ਗਿਆ ਯਾਰ, ਕੁਝ ਕਰਨਾ ਦੇਸ਼ ਵਾਸਤੇ, ਪੰਜਾਬ ਵਾਸਤੇ ਕੁਝ ਕਰਨਾ ਹੈ। ਇਹ ਹੀ ਕਿਉਂ ਆਈ ਜਾਂਦੇ ਨੇ ਦੋਨੋਂ? ਸਾਡੇ ਕੋਲ ਆਪਸ਼ਨ ਕਿਉਂ ਨਹੀਂ ਹੈਗੀ? 5 ਸਾਲ ਇਹਨਾਂ ਨੂੰ, 5 ਸਾਲ ਉਹਨਾਂ ਨੂੰ। ਸੋਚਦੇ ਸੀ 5 ਸਾਲਾਂ ਬਾਅਦ ਉਹ ਠੀਕ ਹੋ ਗਏ ਹੋਣਗੇ, ਚਲੋ ਫਿਰ ਦੁਬਾਰੇ ਉਹਨਾਂ ਨੂੰ। ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਕੋਲ ਕੋਈ ਰਾਹ ਹੀ ਹੈ ਨਹੀਂ, ਵੀ ਵਾਰੀ ਵੀ ਆਪਣੀ ਆਊਗੀ ਹੁਣ। ਤਾਂ ਅਸੀਂ ਵੀ ਕਾਗਜ਼ ਭਰਤੇ ਫਿਰ, ਤੇ ਸਾਡੇ ਕਾਗਜ਼ਾਂ ਨੂੰ ਲੋਕਾਂ ਨੇ ਪ੍ਰਵਾਨ ਕਰ ਲਿਆ। ਤੇ ਹੁਣ ਨਾ ਉਹਨਾਂ ਨੂੰ ਨਾ ਇਹਨਾਂ ਨੂੰ। ਹੁਣ ਰੋਂਦੇ ਫਿਰਦੇ ਨੇ, ਇਹ ਮਟੀਰੀਅਲ ਕਿੱਥੋਂ ਆ ਗਿਆ, ਇਹ ਕੌਣ ਆ ਗਈ। 13 ਤਾਂ ਸਾਡੇ ਚ ਡਾਕਟਰ ਨੇ ਜੀ, ਮਟੀਰੀਅਲ ਨਹੀਂ ਹੈਗਾ ਸਾਡੇ ਕੋਲ। 13 ਡਾਕਟਰ ਨੇ ਸਾਡੇ ਕੋਲ, 7 ਵਕੀਲ ਨੇ ਸਾਡੇ ਕੋਲ। ਇਦੂੰ ਪੜ੍ਹਿਆ ਲਿਖਿਆ ਪਹਿਲਾਂ ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਨਹੀਂ ਆਏ। ਉਹਨਾਂ ਦੇ ਮੁੰਡੇ ਹੀ, ਉਹਦਾ ਭਤੀਜਾ, ਉਹਦਾ ਸਾਲਾ, ਉਹਦਾ ਜੀਜਾ ਆਏ ਚਲੀ ਜਾਂਦਾ ਸੀ। ਮਤਲਬ ਨੰਬਰਦਾਰੀਆਂ ਬਣਾ ਲਈਆਂ ਸੀਗੀਆਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮਿਹਨਤ ਦਾ ਟਾਈਮ ਆ ਗਿਆ, ਸਕਿੱਲ ਦਾ ਟਾਈਮ ਆ ਗਿਆ। ਸਿੱਖੋ, ਹੋਰ ਸਿੱਖੋ। ਦਿਮਾਗ ਨੂੰ ਜਿੰਨੀ ਰੇਤੀ ਲਾਓਗੇ ਓਨਾ ਤਿੱਖਾ ਹੋਊਗਾ। ਸਿੱਖ ਕੇ ਹੋਰ ਉੱਪਰ ਬਣੋ। UPSC ਦੇ ਸੈਂਟਰ ਖੋਲਾਂਗੇ, IAS ਬਣੋ, IPS ਬਣੋ, ਵੱਡੇ ਵੱਡੇ ਅਹੁਦਿਆਂ ਤੇ ਬੈਠੋ, ਖੁਸ਼ੀ ਹੋਊਗੀ। ਪੰਜਾਬ ਦੇ ਕਿੰਨੇ IAS ਕਿੰਨੇ, ਮੈਨੂੰ ਬੜੀ ਖੁਸ਼ੀ ਹੈ ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। 466 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ।
44 ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ ਜੋ
ਇਹ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿ ਰਹੇ ਨੇ ਕਿ ਇਹ ਜੀਜੇ ਸਾਲੇ, ਕਦੇ ਸਾਲਾ, ਕਦੇ ਭਰਾ ਦਾ ਮੁੰਡਾ, ਕਦੇ ਕੁੜੀ ਦਾ ਮੁੰਡਾ, ਇਹਨਾਂ ਦਾ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਸੀ। ਇਹਨਾਂ ਨੇ ਭਰਪਾਈ ਕੀਤੀ ਇੱਕ ਦੂਜੇ ਦੇ ਕਾਲੇ ਕੰਮਾਂ ਉੱਤੇ। ਜਗ੍ਹਾ ਵੀਡੀਓ ਸੁਣਦੇ ਹਾਂ ਤੇ ਇਹਨਾਂ ਨੇ ਪਰਦੇ ਪਾਏ। ਉਹਨਾਂ ਕਿਹਾ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੇ ਕਿਵੇਂ ਤਿਲਮਿਲਾਏ, ਕਿਵੇਂ ਤੜਫੇ ਕਿ ਕਾਰਵਾਈ ਨਹੀਂ ਹੋਣੀ ਚਾਹੀਦੀ ਸੀ। ਲੇਕਿਨ ਉਹਨਾਂ ਨੇ ਕਿਹਾ ਕਿ Bhagwant Mann ਨੇ ਕਿਹਾ ਕਿ ਜਿਹੜਾ ਦੋਸ਼ੀ ਹੈ ਉਸ ਨੂੰ ਸਜ਼ਾ ਮਿਲੇਗੀ, ਸਜ਼ਾ ਵੀ ਇੰਨੀ ਕੁ ਕਰੜੀ ਦਿਆਂਗੇ ਕਿ ਉਸ ਦੀਆਂ ਦੋ ਪੀੜ੍ਹੀਆਂ ਯਾਦ ਰੱਖਣ ਕਿ ਚਿੱਟਾ ਜਾਂ ਨਸ਼ਾ ਤਸਕਰੀ ਜਾਂ ਗੁੰਡਾਗਰਦੀ ਨਹੀਂ ਕਰਨੀ ਜਦੋਂ ਤੁਸੀਂ ਮੰਤਰੀ ਜਾਂ ਵਿਧਾਇਕ ਹੁੰਦੇ ਹੋ। ਉਹਨਾਂ ਨੇ ਕਿਹਾ ਕਿ ਇਹਨਾਂ ਤਾਂ ਸਾਲੇ ਜੀਜਿਆਂ, ਚਾਚੇ ਦੇ ਮੁੰਡੇ ਨੂੰ, ਭੈਣ ਦੇ ਮੁੰਡੇ ਨੂੰ ਇਹਨਾਂ ਦਾ ਬਣਾ ਲਿਆ, ਲੇਕਿਨ ਅਸੀਂ ਜੋ ਕੁਝ ਵੀ ਕੰਮ ਕਰ ਰਹੇ ਹਾਂ ਉਹ ਪੰਜਾਬ ਦੀ ਭਲਾਈ ਵਾਸਤੇ ਕਰ ਰਹੇ ਹਾਂ। ਪੰਜਾਬ ਦੇ ਲੋਕਾਂ ਦੇ ਕੋਲ ਹੁਣ ਆਪਸ਼ਨ ਸੀ, ਸਾਡੇ ਕਾਗਜ਼ ਮਨਜ਼ੂਰ ਕੀਤੇ ਗਏ, ਸਾਡੀ ਸਰਕਾਰ ਬਣੀ, ਅਸੀਂ ਸਕੂਲਾਂ ਦੇ ਵਿੱਚ ਵੀ ਵਧੀਆ ਕੰਮ ਕਰ ਰਹੇ ਹਾਂ। ਅਸੀਂ ਯੂਪੀਐਸਸੀ ਵਾਸਤੇ, ਕੋਈ ਆਈਏਐਸ ਬਣਨਾ ਚਾਹੁੰਦਾ ਹੈ, ਕੋਈ ਨੀਟ ਦਾ ਪੇਪਰ ਕਲੀਅਰ ਕਰਨਾ ਚਾਹੁੰਦਾ ਹੈ, ਅਸੀਂ ਹਰ ਤਰ੍ਹਾਂ ਦੀ ਸਟੱਡੀ ਜਿਹੜੀ ਹੈ ਮੁਹੱਈਆ ਕਰਵਾਵਾਂਗੇ ਪੰਜਾਬ ਦੇ ਬੱਚਿਆਂ ਨੂੰ, ਤਾਂ ਕਿ ਪੰਜਾਬ ਨੰਬਰ 1 ਸੂਬਾ ਬਣੇ ਪੜ੍ਹਾਈ ਦੇ ਖੇਤਰ ਵਿੱਚ। ਧੰਨਵਾਦ।